ਯਾਰ ਐਂ ਤਾਂ ਆਪਣਾ ਕੰਮ ਠੱਪ ਹੋ ਜਾਣਾ ਯਾਰ।
ਕਿਹੜੀ ਗੱਲੋਂ ਬਾਈ, ਕਿਵੇਂ?
ਕੀ ਹੋ ਗਿਆ ਬਾਈ?
ਯਾਰ ਜਿਹੜਾ ਆਪਾਂ ਕੰਮ ਕਰਦੇ, ਲੋਕ ਜਿੱਥੋਂ ਲੰਘਦੇ ਉੱਥੇ ਹੀ ਕੈਮਰੇ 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 ਯਾਰ।
ਹਾਂ ਬਾਈ, ਇਹ ਤਾਂ ਗੱਲ ਹੈਗੀ ਬਾਈ।
ਇਹ ਤਾਂ ਬਈ ਥਾਂ ਥਾਂ ਤੇ ਅੱਜ ਕੱਲ੍ਹ ਤਾਂ।
ਕੋਈ ਦਿਮਾਗ ਲਾਉਣਾ ਪਊ ਆਪਾਂ ਨੂੰ।
ਕੋਈ ਕਰਨਾ ਪਊ ਹੱਲ ਬਈ ਕੈਮਰਿਆਂ ਦਾ।
ਹੋਰ ਯਾਰ ਜਿੱਥੋਂ ਲੰਘਦੇ ਆ ਭੈਣਾ ਜਮੀ ਨਹੀਂ ਕੁਛ ਯਾਰ, ਆਪਣਾ ਕੰਮ ਹੀ ਜਮੀ ਲੋ ਹੋ ਜਾਣਾ।
ਸਹੀ ਗੱਲ ਆ ਬਾਈ।
ਭਾਈ ਲੋਕ ਸੋਚਣ ਲੱਗੇ ਬਈ ਇਹ ਕੰਮ ਕੀ ਕਰਦੇ ਆ, ਅੱਪ ਕਰਨਾ ਤੂੰ ਗਾਹਾਂ,
ਲੋਕ ਮੱਚਦੇ ਆ ਬਾਈ ਆਪਣੇ ਤੇ।
ਹੂੰ।
ਠੀਕ ਆ, ਪੈ ਨਹੀਂ ਰਹਿਣਾ।
ਹਾਂਜੀ ਬਾਈ। ਬਾਈ ਜੀ, ਆ ਬਾਈ ਦਾ ਫੋਨ ਆਇਆ।
ਹੈਲੋ, ਹਾਂਜੀ ਬਾਈ। ਹਾਂ ਹਾਂ ਹਾਂ, ਨਹੀਂ ਬਾਈ ਅਸੀਂ ਜਾਂਦੇ ਸੀ ਕਿਸੇ ਪਾਸੇ ਯਾਰ। ਕੀ ਹੁਣੀ ਆਉਣਾ ਪਊ ਬਾਈ? ਅਹ ਕੋਈ ਇੰਪੋਰਟੈਂਟ ਕੰਮ ਹੋ ਗਿਆ ਬਾਈ? ਹਾਂਜੀ ਹਾਂਜੀ, ਹਾਂ ਹਾਂ, ਨਹੀਂ ਬਾਈ ਆ ਗਏ ਬਸ, ਕੋਈ ਨਾ, ਚਿੰਤਾ ਨਾ ਕਰੋ। ਨਹੀਂ ਆ ਗਏ, ਕਰਦੇ ਆ ਪਾ ਕੇ ਮੀਟਿੰਗ। ਓਕੇ ਓਕੇ ਬਾਈ। ਬਾਈ ਮੇਜਰ ਬਾਈ ਦਾ ਫੋਨ ਆ ਗਿਆ, ਉਹ ਕਹਿੰਦਾ ਹੁਣੀ ਆਉਣਾ ਪਊ ਆਪਾਂ ਨੂੰ, ਕੋਈ ਅਰਜੈਂਟਲੀ ਕੰਮ ਆ ਉਹਨੂੰ।
ਚਲੋ ਫਿਰ ਬਾਈ,
ਚਲੋ ਬਾਈ, ਚਲੋ ਬਾਈ।
ਚੱਲ ਚੱਲ ਵੜ ਬਾਈ।
ਚਲੋ ਕੋਈ ਆ ਜਾਓ ਯਾਰ, ਛੇਤੀ ਜਾਣਾ ਯਾਰ ਆਪਾਂ।
ਚਲੋ ਬਾਈ ਚਲੋ।
ਬਾਪੂ ਅਸੀਂ ਆ ਗਏ, ਚੰਗਾ ਨਿਗਾਹ ਰੱਖੀ ਚੰਗਾ।
ਇਹ ਕਰਦੇ ਕੀ ਆ ਯਾਰ, ਸਾਰਾ ਦਿਨ ਨੀ ਗੱਡੀ ਖੜਨ ਦਿੰਦੇ।
ਭੈਣ
ਐਸ ਲੈਂਦੇ ਆ ਨਾ, ਵਿਹਲੇ ਆ ਭਾਵੇਂ ਦੇ ਯਾਰ, ਨਾਲ ਗੱਡੀ ਖੜਨ ਦਿੰਦੇ ਸਾਰਾ ਦਿਨ।
ਕੋਈ ਨਾ, ਮਾਰ ਦਾਂਗੇ ਫੱਟੀ ਇਹਨਾਂ ਦੇ ਵੀ, ਖੜ ਸਹੀ। ਬਾਹਲੀ ਐਸ਼ ਕਰਦੇ ਆ।
ਹੋਰ ਸਾਰਾ ਦਿਨ ਨਹੀਂ ਖੜਦੇ ਆ, ਬਾਹਲੀ ਐਸ਼ ਕਰਦੇ ਆ।
ਨੰਗ ਸੀਗੇ ਪਤੰਦਰ ਦੇ। ਕੋਈ ਨਹੀਂ, ਮੈਨੂੰ ਪਤਾ ਇਹਨਾਂ ਦੇ ਸਾਰੇ ਕੀ ਕਾਂਡ ਕਰਦੇ ਆ ਇਹ।
ਹੂੰ।
ਖੜੋ ਸਹੀ ਬਸ ਤੇ ਪ੍ਰੂਫ ਸਾਰੇ ਇਹਨਾਂ ਫੱਟੀ ਮੰਜਣੀ ਆਪਾਂ।
ਠੀਕ ਆ, ਠੀਕ ਆ, ਠੀਕ ਆ।
ਹੋਰ ਭਾਵੇਂ ਸਾਰਾ ਦਿਨ ਗੱਡੀ ਨਹੀਂ ਖੜਨ ਦਿੰਦੇ ਯਾਰ, ਇੱਧਰ ਲੰਘ ਗਏ, ਉੱਧਰ ਲੰਘ ਗਏ।
ਹੋਰ ਹੁਣ ਪਤੰਦਰ ਦੇ ਨੰਗ ਸੀਗੇ ਮੇਰੇ ਸਾਲੇ।
ਹੂੰ।
ਪੱਕੀ ਗੱਲ ਆ।
ਕਿਉਂ ਜੱਸਿਆ, ਹੁੰਦੀ ਆ ਨਾ ਬਾਈ ਬਾਈ
ਹਾਂ ਬਾਈ, ਹਾਂ ਬਾਈ, ਜਮਾ ਹੁੰਦੀ ਆ।
ਚੜਾਈ ਆ ਜੱਟ ਦੀ ਪੂਰੇ ਪਿੰਡ 'ਚ।
ਜਿਹੜਾ ਖੰਗੂ ਮੂਰੇ।
ਆ ਬਾਈ ਡਿੱਕੀ ਜਾਂਦਾ, ਮੜੀ ਖਿੱਚ ਕੇ ਲਾ ਕਰ।
ਇੱਧਰ ਨੂੰ ਲੰਘ ਜਾਂਦੇ, ਕਦੇ ਉੱਧਰ ਨੂੰ ਲੰਘ ਜਾਂਦੇ, ਕੀ ਗੱਲ ਹੈ ਇਹ? ਹਨੇ ਗੇੜੀ ਲਾਈ ਜਾਂਦੇ ਆ। ਭੈਣ ਦੇ ਯਾਰ ਆ ਜਾਂਦੇ ਆ ਬਾਹਲਾ ਭੈਣ ਦੇ ਵਿਹਲੀ ਕਹਿੰਦੇ ਯਾਰ ਬੰਦੇ ਹਨਾ, ਨਜ਼ਾਰੇ ਲੈਂਦੇ ਆ ਭੈਣ ਯਾਰ ਬੰਦੇ ਹਨਾ।
ਕਿਉਂ ਓਏ, ਹੋਈ ਪਈ ਨਾ ਲਾਲਾ ਲਾਲਾ
ਹੋਰ ਬਾਈ, ਜਮਾ ਹੋਈ ਪਈ ਆ।
ਗਾਹਾਂ ਇੱਧਰ ਮੜੀ ਠੇਕੇ ਤੇ ਲਈ ਚੰਗਾ, ਬੋਤਲ ਫੜਾਂਗੇ।
ਠੀਕ ਆ ਬਾਈ, ਠੀਕ ਆ। ਹਾਂ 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 ਹਾਂ।
ਦੱਸੋ ਮੁੰਡੇ, ਅੱਜ ਕਿਹੜੀ ਲਈਏ ਫਿਰ?
ਲੈ ਲਾ ਬਾਈ ਕੋਈ ਵਧੀਆ ਜੀ।
ਕੋਈ ਵਧੀਆ ਲੈ ਲਾ ਬਾਈ, ਜਿਹੜੀ ਮਰਜ਼ੀ ਲੈ ਲਾ।
ਲੈ ਫੜਾ ਬਾਈ।
ਆਹਾ, ਅੱਜ ਆਉ ਯਾਰ ਬਾਈ।
ਕਿਆ ਮੁੰਡਿਓ, ਅੱਜ ਬੰਨਾਂਗੇ ਰੰਗ ਸਮਾਰ ਕੇ।
ਹੁਣ ਠੀਕ ਹੈ।
ਬਾਈ ਸਤਿ ਸ਼੍ਰੀ ਅਕਾਲ,
ਸਤਿ ਸ੍ਰੀ ਅਕਾਲ, ਸਤਿ ਸ੍ਰੀ
ਸਤਿ ਸ਼੍ਰੀ
ਪੈਰੀ ਪੈਨੇ ਜੀ।
ਅਕਾਲ।
ਅਕਾਲ ਬਾਈ ਜੀ।
ਜਿਉਂਦੇ ਰਹੋ ਭਾਈ, ਜਿਉਂਦੇ ਰਹੋ। ਕਿਵੇਂ ਆ ਮੁੰਡਿਓ?
ਸਤਿ ਸ਼੍ਰੀ ਅਕਾਲ ਬਾਈ ਜੀ, ਪੈਰੀ ਪੈਂਦੇ ਆ।
ਠੀਕ ਹੈ, ਠੀਕ ਹੈ, ਆਇਆ ਮੈਂ ਇੱਕ ਮਿੰਟ।
ਬਾਈ ਜੀ ਕਿਵੇਂ ਫੋਨ ਲਾਇਆ ਸੀ ਆਪਾਂ ਨੂੰ?
ਉਹ ਤੁਹਾਡੇ ਪਿੰਡ 'ਚ ਬਹੁਤ ਚਰਚਾ ਹੋਈ ਆ, ਕਹਿੰਦੇ ਵੀ ਇਹ ਅਮ, ਪੁੱਠੇ ਸਿੱਧੇ ਕੰਮ ਕਰਦੇ ਰਹਿੰਦੇ ਨੇ।
ਅ, ਅੱਛਾ ਬਾਈ ਜੀ, ਹੋਰ?
ਹੋਰ ਕੀ, ਬਸ ਹੁਣ ਦਸ ਵੀਹ ਦਿਨ ਬਚੋ ਜੇ ਬਚਿਆ ਜਾਂਦਾ।
ਅੱਛਾ ਬਾਈ,
ਅੱਛਾ ਅੱਛਾ ਬਾਈ ਜੀ, ਨਹੀਂ ਜੀ ਬਾਈ ਤੁਸੀਂ ਕਹਿਤਾ ਆਪਾਂ ਟਲ ਜਾਂਗੇ।
ਹਾਂ, ਟਲ ਜੋ। ਪਿੰਡ 'ਚ ਕਹਿੰਦੇ ਨੇ ਏਡੀ ਵੱਡੀ ਗੱਡੀ ਚੱਕੀ ਫਿਰਦੇ ਨੇ, ਇਹ ਕਿੱਥੋਂ ਚੱਕੀ ਫਿਰਦੇ ਨੇ? ਆਹ ਕੀ ਲਿਆਂਦਾ ਓਏ?
ਇਹ ਲਾਓ ਬਾਈ ਤੁਸੀਂ।
ਇਹ ਤੁਹਾਡੇ ਵਾਸਤੇ ਬਾਈ ਜੀ।
ਲਾਣਾ ਇਹਨੂੰ, ਚੱਕੋ ਇਹਨੂੰ, ਰੱਖੋ ਇਹਨੂੰ।
ਠੀਕ।
ਤੁਸੀਂ ਕਿਉਂ ਜਲੂਸ ਕੱਢਿਆ ਮੇਰਾ?
ਚੱਲ ਰੱਖ ਦੋ।
ਸੌਰੀ ਬਾਈ ਜੀ।
ਜੇ ਤੁਹਾਡਾ ਹੁਣ ਮੈਨੂੰ ਕੋਈ ਲਾਂਭਾ ਆ ਗਿਆ ਤਾਂ ਦੇਖ ਲਓ ਵੀ ਕੀ ਬਣੂਗਾ।
ਠੀਕ ਹੈ ਬਾਈ ਜੀ।
ਸਮਝ ਗਏ ਮੇਰੀ ਗੱਲ?
ਠੀਕ ਆ ਬਾਈ ਜੀ, ਕੋਈ ਗੱਲ ਨਹੀਂ।
ਨਾ ਜਿਵੇਂ ਤੁਸੀਂ ਕਹਿਤਾ ਬਾਈ ਜੀ ਆਪਾਂ ਉਵੇਂ ਕਰ ਲਾਂਗੇ।
ਹਾਂ,
ਇੱਕ ਨਾ ਬਾਈ ਜੀ ਅਸੀਂ ਅੱਜ ਰਾਤ ਨੂੰ ਕੰਮ ਜਿਹਾ ਕਰਨਾ ਸੀ, ਉਹ ਤਾਂ ਕਰ ਦਈਏ?
ਜਿਹੜਾ ਕੋਈ ਕੰਮ ਕਰਨ ਵਾਲਾ ਅੱਜ ਦੀ ਰਾਤ ਕਰ ਲਓ ਤੇ ਮੁੜ ਕੇ ਟੱਪ ਜਾਓ ਤੁਸੀਂ।
ਨਹੀਂ ਬਾਈ ਜੀ, ਜਿਵੇਂ ਤੁਸੀਂ ਕਹਿਤਾ ਆਪਾਂ
ਸਮਝ ਗਏ ਮੇਰੀ ਗੱਲ?
ਠੀਕ ਆ ਬਾਈ ਜੀ।
ਉਵੇਂ ਕਰ ਲਾਂਗੇ।
ਹਾਂ, ਟੱਪ ਜਾਓ, ਦਸ ਪੰਦਰਾਂ ਦਿਨ ਕਿਸੇ ਦੇ ਮੱਥੇ ਨਹੀਂ ਲੱਗਣਾ।
ਨਹੀਂ, ਠੀਕ ਹੈ ਜੀ।
ਠੀਕ ਹੈ ਬਾਈ ਜੀ।
ਠੀਕ ਹੈ ਨੀ? ਸਾਰੇ ਇੱਕ ਬੰਦਾ ਕਹਿੰਦਾ ਵੀ ਐਮਐਲਏ ਕਰਾਉਂਦਾ, ਜੋ ਕਰਾਉਂਦਾ ਐਮਐਲਏ ਕਰਾਉਂਦਾ। ਮੈਂ ਤੁਹਾਡੇ ਕਿੰਨਾ ਕੁ ਚਿਰ ਸਿਰ ਤੇ ਹੱਥ ਰੱਖੂੰਗਾ?
ਬਾਈ ਜੀ ਮਾਫ ਕਰ ਦਿਓ, ਅੱਗੇ ਤੋਂ ਜਿਵੇਂ ਕਿਹੜਾ ਜਿਹੜਾ ਕੰਮ ਕਰਨਾ ਉਹ ਨਹੀਂ ਕਰਦੇ, ਬਸ ਅੱਜ ਦੀ ਰਾਤ ਸਭ ਮਾੜਾ ਜਿਹਾ ਆਪਦਾ ਹੱਥ ਰੱਖਿਓ ਆਪਣੇ ਤੇ।
ਅੱਜ ਜਿਹੜਾ ਕੰਮ ਕਰਨਾ ਅੱਜ ਕਰ ਲਓ, ਅੱਜ ਤੋਂ ਬਾਅਦ ਮੈਨੂੰ ਪੰਦਰਾਂ ਦਿਨ ਦਿਸਣੇ ਨਹੀਂ ਚਾਹੀਦੇ ਇੱਥੇ।
ਬਸ ਠੀਕ ਆ ਬਾਈ ਜੀ।
ਬਸ ਠੀਕ ਹੈ ਜੀ।
ਬਸ ਠੀਕ ਹੈ ਜੀ।
ਸਮਝ ਗਏ ਮੇਰੀ ਗੱਲ?
ਹਾਂਜੀ, ਠੀਕ
ਚਲੋ ਜਾਓ ਹੁਣ।
ਠੀਕ ਹੈ, ਠੀਕ ਹੈ, ਸਤਿ ਸ਼੍ਰੀ ਅਕਾਲ ਜੀ।
ਹੈ ਬਾਈ।
ਸਤਿ ਸ਼੍ਰੀ ਅਕਾਲ।
ਉਹ ਯਾਰ ਅੱਜ ਬਾਈ ਬੜਾ ਨਹੀਂ ਕੀ ਹੋ ਗਿਆ, ਇੰਨਾ ਗਰਮ ਹੋ ਗਿਆ ਯਾਰ।
ਕੋਈ ਨਾ, ਗੱਡੀ ਦੇ ਵਿੱਚ ਸਲਾਹ ਕਰਦੇ ਆ ਬਾਈ।
ਉਹ ਹੋਰ ਇੱਕ ਪਹਿਲਾਂ ਗੱਡੀ ਆਪਣੀ ਖੇਤ ਲਾਣੀ ਚੰਗਾ, ਉੱਥੇ ਆਪਾਂ ਪੈਗ ਪੁੱਗ ਲਾਵਾਂਗੇ, ਕਰਾਂਗੇ ਸਲਾਹ ਯਾਰ।
ਹਾਂ ਹਾਂ, ਗੱਡੀ 'ਚ ਬਹਿ ਕੇ ਦੇਖਦੇ ਹਾਂ। ਹਾਂ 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 ਬਾਈ।
ਚੱਲ ਬੈਠ ਯਾਰ, ਗੱਡੀ ਸਟਾਰਟ ਕਰ ਓਏ।
ਓਏ ਅੱਜ ਕੀ ਹੋ ਗਿਆ ਯਾਰ? ਅੱਜ ਬਾਈ ਇਹਨਾਂ ਗੁੱਸੇ 'ਚ ਕਿਉਂ ਸੀ ਆਪਣੇ ਨਾਲ?
ਕੋਈ ਨਹੀਂ ਬਾਈ, ਆਪਾਂ ਕਰ ਲਾਂਗੇ ਬਾਈ ਨੂੰ ਕੰਟਰੋਲ, ਕਿਉਂ ਚੱਕਰ ਮੰਨਦਾ।
ਕੋਈ ਨਾ ਕੋਈ ਨਾ ਬਾਈ, ਪਹਿਲਾਂ ਆਪਾਂ ਖੇਤ ਚਲੋ।
ਬਾਈ ਨੇ ਅੱਜ ਦੀ ਰਾਤ ਆਖਿਆ ਵੀ ਅੱਜ ਦੀ ਰਾਤ ਤੁਹਾਡੇ ਤੇ ਹੱਥ ਆ।
ਹਾਂ ਹਾਂ, ਅੱਜ ਦਾ ਤਾਂ ਹੈਗਾ ਬਾਈ।
ਕੋਈ ਨਹੀਂ ਬਾਈ, ਕੋਈ ਚੱਕਰ ਨਹੀਂ ਮਨ।
ਤੂੰ ਗੱਡੀ ਖਿੱਚੀ ਚੱਲ ਯਾਰ, ਮੇਰਾ ਦਿਲ ਨਹੀਂ ਖੜਦਾ ਅੱਜ ਯਾਰ।
ਚਲੋ ਚਲੋ, ਖੇਤ ਚਲੋ ਬਾਈ ਆਪਾਂ ਪਹਿਲਾਂ।
ਬਸ ਬਾਈ, ਆਪਾਂ ਮੋਟਰ ਤੇ ਚੱਲਦੇ ਆ।
ਉੱਥੇ ਹੀ ਕਰਦੇ ਕੋਈ ਨਾ ਗੱਲਬਾਤ।
ਹਾਂ ਹਾਂ ਬਾਈ, ਹਾਂ।
ਆ ਜਾਓ ਬਾਈ ਜੀ।
ਉਹ ਪਹਿਲਾਂ ਬੋਤਲ ਕੱਢ ਕੇ ਲਿਆ ਯਾਰ।
ਲਿਆ ਕੱਢ ਕੇ ਬੋਤਲ।
ਅੱਜ ਤਾਂ ਯਾਰ ਮਨ ਹੀ ਖਰਾਬ ਹੋ ਗਿਆ ਯਾਰ।
ਕੋਈ ਨਹੀਂ ਬਾਈ, ਕਿਉਂ ਚੱਕਰ ਮੰਨਦਾ।
ਉਹ ਨਹੀਂ ਯਾਰ, ਬਾਈ ਦਾ ਆਪਣੇ ਸਿਰ ਤੇ ਹੱਥ ਆ, ਇਹ ਹੱਥ ਚੱਕ ਲਿਆ, ਆਪਾਂ ਕਿਹੜੇ ਕੰਮ ਦੇ, ਪਰ ਤਾਂ ਜੋ ਕੱਖਾਂ 'ਚ ਰੁੱਲ ਜਾਂਗੇ ਯਾਰ।
ਕੋਈ ਨਹੀਂ ਬਾਈ, ਕੋਈ ਚੱਕਰ ਹੀ ਨਹੀਂ, ਤੂੰ ਪੈਗ ਲਾ, ਤੂੰ ਪੈਗ ਲਾ।
ਆਜੋ ਬਾਈ, ਆਜੋ ਆਜੋ ਲੋ।
ਪਾ ਦੇ ਪਾ ਦੇ ਯਾਰ, ਹੋਰ ਪਾ ਦੇ ਯਾਰ। ਅੱਜ ਦਾ ਇਹੀ ਪਲਾਨ ਆ, ਡਰੈਸ ਪਾ ਕੇ ਜਿੱਥੇ ਤੁਹਾਨੂੰ ਲੋਕੇਸ਼ਨ ਦੱਸੀ ਆ ਉੱਥੇ ਪਹੁੰਚ ਜਾਓ,
ਹੂੰ
ਓਕੇ
ਲੇਟ
ਬਸ ਠੀਕ ਆ ਬਾਈ,
ਬਾਈ, ਹਾਂਜੀ
ਨਾ ਹੋਇਓ, ਠੀਕ
ਬਸ ਠੀਕ ਆ,
ਹਾਂਜੀ।
ਹੈ? ਇੱਕ ਪੈਗ ਹੋਰ ਲਾ ਲਓ, ਠੀਕ ਹੈ?
ਬਸ ਠੀਕ ਆ ਬਾਈ।
ਜੇ ਚਾਹੁੰਦੇ ਹੋ ਤਾਂ ਤੁਹਾਨੂੰ ਇੱਕ ਬੋਤਲ ਹੋਰ ਵੀ ਲੈ ਕੇ ਦੇ ਦਿੰਦੇ ਹਾਂ।
ਨਾ ਨਾ, ਬਸ ਬਹੁਤ ਆ ਆਪਾਂ ਨੂੰ, ਬਹੁਤ ਆ ਬਹੁਤ ਆ ਬਹੁਤ ਆ।
ਨਾ ਨਾ, ਬਸ ਬਾਈ, ਬਹੁਤ ਇਹ ਬਹੁਤ ਵਧੀਆ ਬਸ।
ਬਸ ਠੀਕ ਆ, ਪੈਗ ਹੋਰ ਲਾਓ।
ਚਲੋ
ਹੱਥ ਨੇ ਐ ਨਾ ਹੋ ਜਾਵੇ ਵੀ ਮੈਂ ਫੋਨ ਲਾਈ ਜਾਵਾਂ, ਤੁਸੀਂ ਫੋਨ ਲਾਉਣਾ ਮੈਨੂੰ।
ਬਸ ਠੀਕ ਆ ਬਾਈ, ਠੀਕ ਆ।
ਹਾਂਜੀ ਹਾਂਜੀ ਬਾਈ, ਹਾਂਜੀ।
ਚਲੋ
ਚਲੋ।
ਚਲੋ ਬਾਈ, ਸਾਂਭ ਲਓ।
ਆਹ ਹਾਂ ਹਾਂ, ਗੱਡੀ 'ਚ ਰੱਖੋ। ਉਹ ਰੋਟੀ ਲਿਆ ਦੋ।
ਉਹ ਬਾਅਦ ਚੋਂ ਦੇਖ ਲਈ, ਲਾ ਲਾ ਬਾਈ ਨੂੰ ਫੋਨ, ਲੇਟ ਹੋ ਜਾਂਦੇ ਆ।
ਲਾ ਲੈਂਦੇ, ਲਾ ਲੈਂਦੇ।
ਲਾ ਲਾ, ਚੱਕ ਲਾ ਬਾਈ ਨੂੰ ਕਹੇ ਫੋਨ।
ਬੋਲ ਬੋਲ ਬੋਲ।
ਹੈਲੋ ਹੈਲੋ ਬਾਈ।
ਹੈਲੋ, ਹਾਂ ਹਾਂ, ਬੋਲੀ ਜਾਂਦੇ।
ਹੈਲੋ ਬਾਈ, ਆਓ ਜਲਦੀ, ਆਪਾਂ ਲੇਟ ਹੋਈ ਜਾਂਦੇ ਆ, ਜਾਣਾ ਜੌਬ ਤੇ।
ਆ ਜਾਓ ਉਸਤਾਦ ਜੀ, ਬਹੁਤ ਲੇਟ ਹੋ ਗਏ। ਆ ਜਾਓ, ਆ ਜਾਓ।
ਆ ਜਾਓ, ਆ ਜਾਓ ਫਿਰ। ਹਾਂ ਹਾਂ, ਉੱਥੇ ਉੱਥੇ ਆ।
ਹਾਂ ਹਾਂ, ਉੱਥੇ ਹੀ ਆ, ਉੱਥੇ ਹੀ ਆ ਬਾਈ।
ਹਾਂ ਹਾਂ, ਆ ਗਿਆ, ਆ ਗਿਆ, ਬਸ ਆ ਗਿਆ। ਉਹ ਮੇਰੀ ਡਰੈਸ ਕਿੱਥੇ ਧਰਤੀ? ਹਾਂ, ਚਮਕਾਤੀ ਆ ਰਾਣੀ ਸੁੰਦਰਾ। ਓਹੋ, ਵਾਹਿਗੁਰੂ ਬਖਸ਼ਿਓ ਪ੍ਰਮਾਤਮਾ।
ਉਹ ਆ ਗਿਆ ਬਾਈ, ਆ ਜਾ, ਭੱਜਾ ਭੱਜਾ।
ਹੋ ਆ ਗਿਆ, ਹੋ ਆ ਗਿਆ। ਉਹ ਚੱਲ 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 ਚੱਲ।
ਓਏ ਹੁਣ ਕਿਹੜੇ ਚੜਾ ਕੇ ਲਿਆਉਣੇ ਆ?
ਤਪੇ ਵਾਲੇ ਬਈ, ਤਪੇ ਵਾਲੇ, ਤਪੇ ਵਾਲੇ।
ਉਹ ਬਾਈ, ਉਹ ਤਪੇ ਵਾਲੇ, ਤਪੇ ਵਾਲੇ।
ਯਾਰ ਬਾਈ ਵਰਗੇ ਆਏ ਨਹੀਂ, ਬਾਹਲਾ ਲੇਟ ਕਰਤਾ।
ਗੱਲ ਤਾਂ ਤੇਰੇ ਵਾਲੀ ਆਉਂ, ਬਾਈ ਵਰਗੇ ਆਉਂਦੀ ਹੋਣਗੇ ਇੱਥੇ ਜੇ ਆ ਗਏ ਹੁਣ।
ਅੱਜ ਬਾਹਲਾ ਕਵੇਲਾ ਕਰਤਾ ਯਾਰ।
ਹੂੰ।
ਚੱਲ ਦੇਖ ਲੈ ਇੱਧਰ। ਆ ਖੜਿਆ ਓਏ।
ਮੇਰੇ ਖਿਆਲ ਨਾਲ ਉਹ ਆ ਗਏ ਓਏ, ਇੱਧਰ ਇੱਧਰ। ਓਏ ਇਹ ਤਾਂ ਬਾਈ ਵਰਗੇ ਹੀ ਲੱਗਦਾ, ਤੈਨੂੰ ਭੁਲੇਖਾ ਪੈ ਗਿਆ। ਚੱਲ ਚੱਲੀਏ, ਚੱਲ ਚੱਲੀਏ। ਆ ਆ ਭੱਜ ਲਿਆ, ਜਲਦੀ ਕਰ ਜਲਦੀ।
ਉਹ ਕੀ ਹੋ ਗਿਆ?
ਉਹ ਬਾਈ ਮੁਲਾਜ਼ਮ ਚੜਾਉਣਾ ਇੱਕ।
ਅੱਛਾ, ਉਹ ਸੱਚ ਚੜਾਉਣਾ ਕਿੱਥੋਂ ਆ?
ਹਾਂ ਹਾਂ। ਉਹ ਬਾਈ ਗਾਹਾਂ ਬੈਠਾ, ਗਾਹਾਂ ਗਾਹਾਂ ਉੱਥੇ।
ਹਾਂ ਠੀਕ ਆ।
ਯਾਰ ਗਏ ਨਹੀਂ ਹੈਗੇ ਓਏ, ਰਾਤ ਵੀ ਬਾਹਲੀ ਹੋ ਗਈ। ਹਾਏ, ਮੈਨੂੰ ਤਾਂ ਡਰ ਲੱਗੀ ਜਾਂਦਾ ਵਾ। ਮੈਂ ਤਾਂ ਪੰਜ ਮਿੰਟ ਬਾਅਦ ਉਡੀਕ ਦਾਂਗਾ, ਨਹੀਂ ਮੈਂ ਤਾਂ ਬਈ ਘਰੇ ਜਾਣਾ। ਵਾਹਿਗੁਰੂ, ਕਦੋਂ ਕੁ ਆਉਣਗੇ? ਉੱਥੇ ਹੀ ਬਹਿ ਜਾਣਾ ਯਾਰ, ਕੋਈ ਪਿੰਡ ਵਾਲਾ ਵੀ ਨਾ ਦੇਖ ਲੈ ਇੱਥੇ, ਹੋਰ ਛਿੱਤਰ ਪੈਣਗੇ।
ਕਿ ਫਲਾਈ ਆਵਾਂ ਆ ਨਹੀਂ ਆ ਗਏ ਉਹ ਬਾਈ ਵਰਗੇ ਆ ਗਏ।
ਓਏ
ਆਇਆ ਮੁੰਡਾ, ਆਇਆ ਆਇਆ।
ਕਿਵੇਂ ਆ?
ਇਹ ਮੁੰਡਾ ਇਹ ਚੜੋ
ਆ ਜਾ ਮੁੰਡਿਆ, ਸਵਾਗਤ ਆ ਤੇਰਾ। ਆ ਜਾ ਆ ਜਾ ਆ ਜਾ।
ਇਹ ਮੁੰਡਾ ਆਇਆ।
ਆ ਤਿੱਖਾ ਬਹੁਤ ਆ ਨਾ, ਲਾ ਦੂ ਗਾਟੇ
ਖਾ ਕਰਾਇਆ ਹੈ।
ਓਏ ਉੱਠ ਸ਼ੇਰਾ, ਤੂੰ ਕਿਵੇਂ ਡਰਿਆ ਜਾ ਬੈਠਾ?
ਗੁੱਟੇ ਲਾ ਦੂ ਇਹ। ਹੋਰ ਹੁਣ
ਕੁਛ ਨਹੀਂ ਬਈ, ਸਾਹ ਜਾਣੀ ਯਾਰ ਉਹ।
ਉਹ ਉੱਠ ਮੁੰਡਿਆ,
ਉਹ ਕੁਛ ਨਹੀਂ ਹੁੰਦਾ,
ਉਹ ਮੁੰਡਾ ਕੀ
ਉਹ ਹੁਣ ਉੱਠ ਉੱਠ
ਇਹਨਾਂ ਕੁ ਤਾਂ ਹੁੰਦਾ ਹੀ
ਹੋ ਗਿਆ?
ਉੱਠ।
ਰਹਿੰਦਾ। ਖੜਾ ਹੋ, ਖੜਾ ਹੋ।
ਉਹ ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ।
ਉਹ ਗੱਡੀ ਖੜਾ, ਬਾਈ ਨੂੰ ਕਹਿ ਕੇ ਗੱਡੀ ਖੜਾ।
ਕੋਈ ਗੱਡੀ ਰੋਕੀ ਓਏ।
ਇੰਨਾ ਨਹੀਂ ਡਰੀਦਾ ਹੁੰਦਾ, ਚੁੱਪ ਰਹਿ।
ਬਾਈ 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 ਬਾਈ, ਉਹਦਾ ਨਵਾਂ ਮੁੰਡਾ ਹੈਗਾ, ਬੜਾ ਡਰੀ ਜਾਂਦਾ ਨਜਾਇਜ਼ ਜੀ।
ਹਾਂ। ਹੂੰ ਕੋਈ ਨਾ ਕੋਈ ਨਾ, ਤੂੰ ਸਬਰ ਰੱਖ ਮਾੜਾ ਜਿਹਾ।
ਠੀਕ ਆ ਬਾਈ।
ਉਹਨੂੰ ਥੱਲੇ ਤਾਰੋ ਯਾਰ,
ਬਈ ਉਹ ਨਵਾਂ ਆਇਆ ਬੰਦਾ ਡਰਿਆ ਹੋਇਆ।
ਕੱਢੋ ਕੱਢੋ ਬਾਹਰੇ ਕੱਢੋ ਉਹਨੂੰ।
ਲਾਹੋ ਲਾਹੋ ਥੱਲੇ ਲਾਹੋ, ਡਾਲਾ ਖੋਲੋ। ਉਹ ਆਇਆ ਮੁੰਡੇ ਥੱਲੇ।
ਆਇਆ ਆਇਆ, ਇੰਨਾ ਨਹੀਂ ਡਰੀਦਾ ਹੁੰਦਾ, ਇੰਨਾ ਨਹੀਂ।
ਉਹ ਬਾਈ ਦਾ ਉਹ ਬਾਈ ਦਾ ਸੁਭਾਈ ਹੈ ਆ ਆਇਆ
ਆਇਆ ਆਇਆ ਬਾਈ ਨਾਲ ਬਾਈ ਗੱਲ ਹੀ ਕਰੂ। ਆਇਆ ਭੱਜ ਫਿਰ।
ਆਇਆ ਸੁਭਾਈ ਹੈ ਬਾਈ ਦਾ।
ਇੰਨਾ ਨਹੀਂ ਡਰੀਦਾ ਬਾਈ ਬਾਈ ਰਹਿੰਦਾ
ਉਹ ਕੋਈ ਨਾ ਬਾਈ ਦਾ ਗੁੱਸਾ ਨਹੀਂ ਕਰਦਾ ਹੁੰਦਾ ਹਨਾ।
ਕਰਨ ਕੀ ਆਇਆ ਤੂੰ?
ਉਹ ਬਾਈ ਨਵਾਂ ਮੁੰਡਾ, ਕੋਈ ਨਾ ਕੋਈ ਨਾ, ਨਵਾਂ ਮੁੰਡਾ।
ਉਹ ਕੋਈ ਨਹੀਂ ਬਾਈ, ਮੇਜਰ ਬਾਈ ਨੇ ਭੇਜਿਆ, ਕੁਛ ਨਹੀਂ ਹੁੰਦਾ।
ਕੱਸਾ ਦੇਖ ਪਹਿਲਾਂ ਕਿਹੜੇ ਰੰਗ ਦਾ ਪਾਇਆ ਇਹਦੇ।
ਉਹ ਕੋਈ ਨਾ ਬਾਈ, ਨਵਾਂ ਮੁੰਡਾ ਕਹਿੰਦਾ ਸਮਝਾ ਦਾਂਗੇ।
ਬੂਟ ਪਾਈ ਫਿਰਦਾ, ਚਿੱਟਾ ਰੰਗ ਆ ਦਾ।
ਉਹ ਕੋਈ ਨਹੀਂ ਬਾਈ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ ਬਾਈ, ਕੋਈ ਨਹੀਂ।
ਜਾ ਪਹਿਲਾਂ ਇਹਦੇ ਗੱਡੀ ਚ ਕੱਢ ਕੇ ਕਾ ਤੇ ਲਓ,
ਨਾ ਨਾ ਕਾਲਾ ਕੋਲਾ ਤੇਲ ਨਹੀਂ।
ਬਾਈ।
ਓਏ ਬਾਈ ਮੂਹਰੇ ਨਾ ਬੋਲੀ।
ਬਾਈ ਮੂਰੇ ਆਏ ਥੋੜੀ ਬੋਲੀ ਦਾ, ਬਾਈ ਮੂਰੇ ਨਾ ਬੋਲੀ।
ਇਹਨੂੰ ਸਮਝਾ ਦੋ।
ਕੋਈ ਨਹੀਂ ਬਈ, ਸਮਝਾ ਦਾਂਗੇ, ਕੋਈ ਗੱਲ ਨਹੀਂ।
ਬੈਠੋ ਗੱਡੀ ਚ।
ਚਲੋ
ਚਲ ਆ ਜਾ ਓਏ।
ਬੈਠੋ ਚਲੋ।
ਆਇਆ।
ਬਾਈ ਕਿੱਥੇ ਲਈ ਜਾਂਦੇ ਯਾਰ ਹੁਣ ਮੈਨੂੰ?
ਕੋਈ ਨੀ ਮੁੰਡੇ ਤੇ ਕੋਈ ਗੱਲ ਨਹੀਂ, ਤੈਨੂੰ ਦੱਸਦੇ ਅਸੀਂ।
ਹੌਸਲਾ ਰੱਖ, ਕੋਈ ਨਹੀਂ ਹੁੰਦਾ।
ਹੌਸਲਾ ਰੱਖ, ਤੈਨੂੰ ਕੰਮ ਦੱਸਦੇ ਆ।
ਆਪਣੇ ਸਾਰੇ ਆਪਦੇ ਤਾਂ ਬੰਦੇ ਆ।
ਖੜੋ ਇੱਥੇ, ਮੈਂ ਆ ਗਿਆ, ਇੱਕ ਮਿੰਟ ਖੜੋ।
ਲਿਆਓ ਇਹਨੂੰ ਰੇ।
ਬੈਠ।
ਲੈ ਫੜ ਪੁੱਤ, ਐ ਨਹੀਂ ਕਰੀਦਾ ਹੁੰਦਾ।
ਨਾ ਬਈ, ਮੈਂ ਨਹੀਂ ਯਾਰ।
ਉਹ ਪੀਲਾ
ਪੀ ਪੀਲਾ ਮੁੰਡਿਆ,
ਪੀਲਾ ਮੁੰਡਾ ਦਲੇਰੀ ਆਊ।
ਮੁੰਡਾ ਫੇਰ ਦਲੇਰੀ ਆਊ।
ਦਲੇਰੀ ਆਊ ਤੇਰੇ ਚ, ਖਿੱਚ ਨਾ ਬਈ।
ਪੀਲਾ ਪੀਲਾ, ਕੁਛ ਨਹੀਂ, ਖਿੱਚ ਦੇ।
ਪੀ ਪੀ
ਫੜ ਫੜ ਪੀ ਪੀ, ਫੜ ਫੜ।
ਫੜ ਫੜ, ਕੁਛ ਨਹੀਂ ਹੁੰਦਾ।
ਬਈ ਯਾਰ, ਮੇਰੇ ਘਰੇ ਗਾਲਾਂ ਪੈਣਗੀਆਂ ਯਾਰ।
ਕੁਛ ਨਹੀਂ ਕਹਿੰਦੇ
ਉਹ ਕੁਛ ਨਹੀਂ ਹੁੰਦਾ।
ਉਹ ਨਹੀਂ ਨਹੀਂ, ਪੀ ਕੇ ਦੇਖ ਮਾੜਾ ਜਿਹਾ।
ਤੇਰੇ ਘਰੇ ਦੱਸ ਕਿਹਨੇ ਦੱਸਿਆ?
ਸ਼ੇਰ ਬਣ।
ਪੀਲਾ ਪੀਲਾ ਪੀਲਾ। ਆ ਬਣੀ ਆ ਨਾ ਗੱਲ।
ਲੈ ਫੜ। ਪੀ ਪੁੱਤ, ਸ਼ੇਰ ਬਣੀਦਾ ਹੁੰਦਾ।
ਖਿੱਚ ਲਾ, ਦਲੇਰ ਬਣੇਗਾ ਫੇਰ ਹੀ ਫੇਰ ਹੀ ਕੰਮ ਕਰੇਗਾ।
ਖਿੱਚ ਲੈ, ਖਿੱਚ ਲੈ, ਕੁਛ ਨਹੀਂ ਹੁੰਦਾ।
ਹਾਂ, ਹੁਣ ਬਣਿਆ ਨਾ ਸ਼ੇਰ। ਸ਼ੇਰਾਂ ਦੀ ਮਹਿਫਲ 'ਚ ਬਹਿ ਕੇ ਸ਼ੇਰ ਬਣੀਦਾ ਹੁੰਦਾ ਹੈ।
ਹਾਂ, ਹੁਣ ਬਣੀ ਨੇ ਬਈ ਗੱਲ। ਪਾਰੇ ਸਾਰੇ ਮੁੰਡਿਆਂ ਨੂੰ, ਸਾਰੇ
ਪਾ ਦਈਏ ਮੁੰਡਿਆਂ ਨੂੰ।
ਪਾ ਦੇ ਪਾ ਦੇ ਬਾਈ, ਪਾ ਦੇ ਪਾ ਦੇ।
ਪਾਰੇ
ਆ ਬਣੀ ਆ ਗੱਲ। ਉਹ ਕੋਈ ਹੋਰ ਮੁੰਡਾ?
ਪਾਰੇ ਬਈ, ਮੈਨੂੰ ਵੀ ਕਲਡਾ ਆ।
ਚਲੋ ਮੁੰਡਾ, ਖੜੇ ਹੋ।
ਇੱਕ ਮਿੰਟ ਬਈ, ਪਹਿਲਾਂ ਮੈਨੂੰ ਕੋਈ ਸੰਦ ਫੜਾਓ।
ਲਿਆਓ ਮੁੰਡਾ।
ਮੁੰਡਿਆ, ਮੈਂ ਦੇਣਾ ਤੈਨੂੰ। ਲੈ ਲੈ, ਹੁਣ ਬਣੀ ਆ ਨਾ ਗੱਲ।
ਆਓ ਮੇਰੇ ਮਗਰ, ਬਾਹਰ ਚ ਪਾਉਣਾ ਸਾਰਿਆਂ ਨੇ, ਆਓ ਮੇਰੇ
ਚਲੋ।
ਬਾਈ।
ਮਗਰ।
तक ब्लैक कलर का चड्डा पहनते हैं, हाफ चड्डा पहनते हैं और इनकी बॉडी पर ना कुछ अजीब सा काला काला मला होता है। सब लोग जब भी देखो काले चोरों वालों की बातें ही करते रहते थे।
ਉਹ ਪਰਾਂ ਮਾਰੇ ਯਾਰ ਤੂੰ।
ਬਾਈ ਜੀ।
ਹਾਂ ਹਾਂ।
ਕਿੰਨੀ ਕੁ ਵਾਟ ਪਿਆ ਹਲੇ ਆਪਣਾ ਮਿਸ਼ਨ?
ਬਸ ਆ ਗਏ, ਬਸ ਦੋ ਤਿੰਨ ਮਿੰਟਾਂ ਦਾ ਰਾਹ ਰਹਿ ਗਿਆ ਆਪਣਾ।
ਉਹ ਬਾਈ ਜੀ ਐਂ ਕਹਿੰਦੇ ਨਾ ਵੀ ਜਿਹੜਾ ਆਪਣਾ ਨਵਾਂ ਮੁੰਡਾ ਹੈਗਾ, ਉਹ ਥੋੜਾ ਡਰਦਾ ਵੱਧਦਾ ਤੇ ਆਪਣਾ ਕਦੇ ਕੰਮ ਫੇਲ ਫੂਲ ਨਾ ਹੋ ਜੇ।
ਹਾਂ ਹਾਂ, ਓਏ ਆਪਣੇ ਹੁੰਦੇ ਤੈਨੂੰ ਡਰਨ ਦੀ ਕੋਈ ਲੋੜ ਨਹੀਂ, ਠੀਕ ਹੈ? ਉਹਨੂੰ ਦਲੇਰ ਕਰਿਆ ਵੇ ਆਪਣਾ।
ਹਾਂਜੀ ਹਾਂ ਬਾਈ, ਇਹ ਤਾਂ ਗੱਲ ਹੈ।
ਬਸ ਠੀਕ ਆ, ਆਪਣਾ ਕੰਮ ਆਪਦੇ ਫਤਿਹ ਕਰਨਾ।
ਬਾਈ ਆਪਾਂ ਨੂੰ ਕਿੱਥੇ ਲਿਆਇਆ?
ਗੱਲ ਤਾਂ ਤੇਰੇ ਵਾਲੀ ਆ।
ਅੱਜ ਲੈ ਕਿਸੇ ਵੱਡੀ ਮਾਰਤੇ ਆ ਅੱਜ।
ਇਹਦਾ ਬਾਹਲੀ ਦੂਰ ਲਿਆਇਆ ਬਾਈ ਆਪਾਂ ਨੂੰ। ਹਾਂ, ਅੱਜ ਕੋਈ ਵੱਡੀ ਮਾਰ ਤੇ ਲੱਗਦਾ ਬਾਈ। ਬਾਈ ਆਹੀ ਜਗ੍ਹਾ ਪਹੁੰਚ ਗਏ, ਪਹੁੰਚ ਗਏ ਬਾਈ ਆਪਾਂ।
ਬਾਈ ਪਹੁੰਚ ਗਏ ਆਪਾਂ।
ਚੁੱਪ ਕਰੋ, ਨਹੀਂ ਸਾਰਿਆਂ ਦੀ ਖੱਪ ਕੱਟੂ। ਆਹੀ ਜਗ੍ਹਾ, ਮੈਨੂੰ ਲਾਈਟਾਂ ਲੂਟਾਂ ਬੁਝਾ ਲੈਂਦੇ। ਸਾਇਲੈਂਟ ਹੋ ਜਾਓ ਸਾਰੇ,
ਚਲੋ ਚਲੋ ਬਾਈ, ਛੇਤੀ ਚਲੋ, ਟਾਈਮ ਨਾ ਲਾਓ ਇਹਨਾਂ।
ਠੀਕ ਆ ਬਾਈ, ਠੀਕ ਆ।
ਛੇਤੀ ਚਲੋ, ਕੰਮ ਨਾਲ।
ਆ ਜਾਓ ਮੁੰਡਿਓ। ਉਹ ਭੈਣ ਦਾ ਯਾਰ ਘਰ ਟੱਪ ਲੈਂਦਾ।
ਗੱਲ ਸੁਣ ਲਓ ਪਹਿਲਾਂ ਸਾਰੇ ਚੁੱਪ ਕਰਕੇ।
ਹਾਂਜੀ।
ਬਾਈ।
ਹਾਂਜੀ। ਇੱਥੇ ਪਤਾ ਵਾ ਕੀ ਕਰਨਾ ਆ?
ਨਹੀਂ ਜੀ, ਦੱਸੋ ਜੀ।
ਇੱਥੇ ਆਪਾਂ ਟਰਾਂਸਫਾਰਮ ਚੋਰੀ ਚੱਕਣਾ ਆ।
ਅੱਛਾ ਜੀ।
ਹਾਂ, ਪੰਜ ਮਿੰਟ ਤੋਂ ਪਹਿਲਾਂ ਪਹਿਲਾਂ ਆਪਾਂ ਗੱਡੀ 'ਚ ਲੱਦ ਲੈਣਾ।
ਅੱਛਾ ਬਾਈ,
ਉਹ
ਬਸ
ਠੀਕ ਆ ਬਾਈ।
ਹਾਂਜੀ, ਠੀਕ ਹੈ, ਠੀਕ ਹੈ,
ਠੀਕ ਆ ਬਾਈ,
ਆ
ਚਲੋ ਚਲੋ
ਗੱਲ ਹੀ ਕੋਈ ਨਹੀਂ।
ਠੀਕ ਆ, ਚਲੋ ਜਿਵੇਂ ਮੈਂ ਆਖੂੰ ਮੇਰੇ ਮਗਰ ਮਗਰ ਤੁਰੇ ਆ ਜਾਓ।
ਚਲੋ ਜੀ। ਠੀਕ ਹੈ, ਚਲੋ ਚਲੋ।
ਠੀਕ ਠੀਕ ਆ ਬਾਈ, ਚਲੋ ਚਲੋ। ਬਾਈ ਯਾਰ ਪਤਾ ਨੀ ਕਿੰਨੀ ਕੁ ਦੂਰ ਲੈ ਕੇ ਜਾਂਦਾ ਹਜੇ।
ਅੱਜ ਆਪਾਂ ਹਾਂ ਚੱਕਣਾ ਟਰਾਂਸਫਾਰਮ।
ਹਾਏ ਉਸਤਾਦ ਜੀ, ਆਹ ਚੱਕਣਾ ਗਾ ਜੀ।
ਚੈਨ ਕੁੱਪੀ ਤਾਂ ਲੈ ਕੇ ਨਹੀਂ ਉਸਤਾਦ ਆਪਾਂ।
ਉਹ ਤੁਹਾਨੂੰ ਫਿਰ ਜੂਸ ਵਾਂਗੂ ਪਿਆਈ ਦਾ ਕੀ ਫਾਇਦਾ? ਉਹ ਚਾਹੋ ਚਲੇ ਪਾ ਹੱਥ,
ਸਤਾਈ ਮੇਰਾ ਗੋਡਾ ਛਿੱਲਿਆ ਗਿਆ ਮੇਰੇ ਤੋਂ
ਹਾਏ
ਓਏ ਪਾ ਹੱਥ ਚੱਕੋ, ਉਹ ਹੱਥ।
ਜੀ। ਸਤਾਈ ਨਵੇਂ ਨਹੀਂ ਪਾਓ ਹੱਥ।
ਓਏ ਨਵੇਂ ਪਾ ਹੱਥ ਜਲਦੀ।
ਉਹ ਕਿੱਥੇ ਗਿਆ, ਕਿੱਥੇ ਗਿਆ?
ਓਏ ਓਏ ਆਓ।
ਆ ਲੱਗ ਲੱਗ ਗਿਆ।
ਮੈਂ ਨਹੀਂ ਚੱਕ ਸਕਦਾ ਜੀ।
ਚੱਕ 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 ਚੱਕ।
ਓ ਪਾ ਜਲਦੀ, ਚੱਕ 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 ਚੱਕ।
ਚਲੋ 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 ਚਲੋ
ਓ ਪਾਪੋ ਜਾ ਕੇ ਡਾਲਾ ਖੋਲ ਜਲਦੀ। ਓ ਪਾਓ ਤੁਸੀਂ।
ਚਲੋ ਚਲੋ
ਓਏ ਜਲਦੀ ਕਰੋ ਕੰਮ, ਭਾਵੇਂ ਦਾ ਪੱਗਾਂ ਵੀ ਬਹੁਤ ਕੁਝ ਕਰਨਾ।
ਚਲੋ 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 ਚਲੋ।
ਉਹ ਦੋ ਦਾਨੀ ਤਾਂ ਚਲੋ।
ਚਲ ਤਾਂ ਚਲ ਨਵਾਂ
ਮੈਂ ਉਹ ਨਾ ਮੈਂ ਤੂੰ ਚੜ। ਪਾਓ ਹੱਥ, ਕੋਈ ਦੇਖ ਨਾ ਲਵੇ।
ਪਾਓ ਹੱਥ, ਪਾਓ ਹੱਥ, ਪਾਓ ਹੱਥ, ਆ ਖਿੱਚ।
ਓਏ
ਬਸ ਬਸ, ਬਹੁਤਾ ਬਹੁਤਾ ਬਹੁਤਾ।
ਖਿੱਚੋ ਖਿੱਚੋ, ਗਾਹਾਂ ਲਾਓ। ਉਹ ਡਾਲਾ ਲਾਓ ਛੇਤੀ, ਡਾਲਾ ਲਾਓ। ਉਹ ਲਾਓ ਡਾਲਾ ਤੁਸੀਂ।
ਚਲੋ ਚਲੋ ਚਲੋ, ਛੇਤੀ ਛੇਤੀ।
ਉਸਤਾਦ ਜੀ ਸਾਈਡ ਤੋਂ ਗੱਡੀ, ਹਥਿਆਰ ਚੱਕ ਲਿਓ, ਤੁਹਾਡਾ ਬੁੜਾ ਚੱਕ ਲਿਓ।
ਉਸਤਾਦ ਜੀ ਖਾਣ ਦੇ ਵੱਡੀ।
ਚਲੋ ਚੱਕ ਲਿਓ ਜਲਦੀ।
ਚਲੋ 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 ਚਲੋ।
ਹਾਏ ਹਾਏ, ਦਮ ਚੜ ਗਿਆ।
ਉਸਤਾਦ
ਉਸਤਾਦ ਜੀ ਤੋਰ ਲਓ।
ਤੋਰ ਲਾ। ਅੱਜ ਦਾ ਬਾਈ ਲੱਖ ਦਾ ਕੰਮ ਹੋ ਗਿਆ।
ਅੱਜ ਦਾ ਸਿਰਾ ਲਾਤਾ ਜਮਾ।
ਜਮਾ ਕੁੱਖਾਂ ਨਿਕਲੀਆਂ ਜਦੋਂ ਸੌਂ ਲੱਗੇ।
ਓਏ ਸੱਚ ਉਹ ਪੱਲੀ ਪਾਤੀ ਸੀ ਉੱਤੇ ਤੇ। ਹਾਂ ਬਸ ਬਸ ਠੀਕ ਆ।
ਹਾਂਜੀ ਹਾਂ ਬਾਈ ਜੀ, ਪਾਤੀ ਪਾਤੀ ਪੱਲੀ ਪਾਤੀ। ਚਲੋ ਮਾੜਾ ਖਿੱਚ ਕੇ ਚਲੋ ਜੀ।
ਹਾਂ ਖਿੱਚੀ ਜਾਂਦੇ ਆਪਾਂ ਅੱਜ, ਅੱਜ ਅੱਜ ਨਹੀਂ ਦਵਾਰ ਆਪਾਂ ਕਿਸੇ ਨੂੰ।
ਹਾਂਜੀ ਹਾਂਜੀ ਬਾਈ ਜੀ। ਉਸਤਾਦ ਜੀ ਆ ਕਿਹੜਾ ਖੜਾ
ਓਏ ਹਾਂ ਓਏ ਕਿਹੜਾ ਖੜਾ ਹੈ?
ਫੋਨ ਜਿਹੇ ਤੇ ਲੱਗਾ ਪਿਆ ਉਸਤਾਦ।
ਮੈਨੂੰ ਆਸ ਕੇ ਲੱਗਦਾ।
ਹਾਂਜੀ, ਸਹੀ ਗੱਲ ਹੈ ਜੀ।
ਉਹ ਕਰੀਏ ਕੰਮ ਫਿਰ ਇਹਦਾ।
ਹਾਂਜੀ ਹਾਂਜੀ, ਚਲੋ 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 ਚਲੋ।
ਮੋਟਰਸਾਈਕਲ ਇਹਦੇ ਕੋਲੇ ਘੇਰਾ। ਓਏ
ਸਾਜ ਕੀ ਹੋ ਕੀ ਹੋ ਕੀ ਹੋ ਗਿਆ?
ਉਹ ਮੁਰਗੀ ਫਸ ਗਈ, ਇਹਨੂੰ ਚੱਕੋ।
ਕੀ ਹੋ ਗਈ? ਫੜ ਓਏ,
ਬੈਠ ਬੈਠ ਬੈਠ, ਫੋਨ ਫੜਾ, ਫੋਨ ਫੜਾ,
ਫੜੋ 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 ਫੜੋ।
ਚਾਬੀ
ਚਾਬੀ
ਬਾਈ ਓਏ,
ਚਾਬੀ
ਚਾਬੀ ਚਾਬੀ ਚਾਬੀ ਚਾਬੀ ਦੇ, ਚਾਬੀ ਦੇ, ਚਾਬੀ ਦੇ, ਚਾਬੀ
ਚਾਬੀ ਦੇ, ਚਾਬੀ ਦੇ, ਚਾਬੀ ਦੇ।
ਚੱਬੀ ਚੱਬੀ
ਚਾਬੀ ਚਾਬੀ।
ਮਾਰ ਦਾਂਗਾ ਇੱਥੇ
ਵੇਚੀ ਆ ਉਹ ਬਾਈ ਓਏ, ਮੈਨੂੰ
ਚੁੱਪ
ਸਾਲੇ ਨੂੰ,
ਘਰੇ ਗਾਲਾਂ ਦੇਣਗੇ ਓਏ।
ਹੋਇਆ, ਗਲ ਵੜ ਦੂੰ, ਗਲ ਵੜ ਦੂੰ, ਚੁੱਪ ਹੋ ਜਾ।
ਸਾਲਾ ਨਾ ਬੋਲੀ ਗਲ ਵੜ ਦੂੰ।
ਬਾਈ, ਮੈਨੂੰ ਘਰੇ ਗਾਲਾਂ ਦੇਣਗੇ ਬਾਈ, ਛੱਡ ਦੋ
ਬਹਿ ਜਾ, ਬਹਿ ਜਾ।
ਬਾਜ ਨਾ ਵੀ ਮੂੰਹ ਚੋਂ,
ਯਾਰ ਬਾਈ, ਗਲਤੀ ਹੋ ਗਈ।
ਉਹ ਮੋਟਰਸਾਈਕਲ ਲੱਦੋ, ਮੋਟਰਸਾਈਕਲ ਲੱਦੋ।
ਮੂੰਹ ਚੋਂ ਬਾਜ ਨਾ ਜੀ, ਚੁੱਪ ਹੋ ਜਾ।
ਇੱਥੇ ਦੱਬ ਦਾਂਗੇ ਤੈਨੂੰ।
ਨਾ ਉਹਨੂੰ
ਉਹ ਬਾਈ, ਛੱਡ ਦੋ ਯਾਰ, ਘਰੇ ਗਾਲਾਂ ਦੇਣਗੇ ਯਾਰ।
ਮੈਂ ਤੈਨੂੰ ਕਿਹਾ ਚੁੱਪ ਹੋ।
ਅੱਧੀ ਰਾਤ ਨੂੰ ਇੱਥੇ ਹੀ ਕਰਦਾ ਹੂੰ।
ਵਿੱਚ ਤਰੋ ਇਹਨੂੰ ਘੁੰਡ ਜੇ। ਭਾਵੇਂ ਪੰਜਾਹ ਹਜ਼ਾਰ ਦਾ ਲੱਖ ਦਾ ਇਹ ਕੰਮ ਹੋ ਗਿਆ ਅੱਜ। ਚੱਲ ਖੋਲ, ਚੱਲ ਖੋਲ। ਉਹ ਮੁੰਡੇ ਓਏ, ਉਹ ਮੂਰੇ ਇੱਕ ਬੰਦਾ ਉਹ ਇੱਧਰ ਦੀ ਆ। ਓਏ ਓਏ, ਫੜੀ ਫੜੀ ਫੜੀ।
ਓਏ ਮੁੰਡੇ, ਆ ਜਾ। ਹਣੀ ਟਾਇਰ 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 ਟਾਇਰ।
ਨਾ
ਉਸਤਾਦ ਜੀ, ਖਿੱਚ ਦੋ ਗੱਡੀ।
ਉਹ ਡਾਲਾ ਫੇਰ ਹੀ ਲਾ ਲਾਂਗੇ, ਤੁਸੀਂ ਬੈਠੋ ਬੈਠੋ।
ਓਏ ਆ ਜਾ ਨਵਿਆਂ।
ਓਏ ਆਜੋ, ਬੈਠੋ ਥੱਲੇ।
ਉਸਤਾਦ ਜੀ, ਟ੍ਰਾਂਸਫਾਰਮਰ ਤੋਂ ਬਚਾ ਕੇ ਮਾੜਾ ਜਿਹਾ ਨਾਲ ਹੀ ਨਾ ਲੱਗ ਜੇ।
ਨਹੀਂ ਨਹੀਂ ਨਹੀਂ।
ਚੱਲ ਲਾ ਬਈ, ਲੱਗ ਗਿਆ।
ਹਾਂਜੀ ਹਾਂਜੀ, ਚਲੋ ਚਲੋ ਚਲੋ।
ਵਧੀਆ ਗੱਲ ਆ।
ਉਸਤਾਦ, ਫੈਂਟ ਦੇ ਗੱਡੀ।
ਅੱਜ ਅੱਜ ਤਾਂ ਸਿਰਾ ਹੋ ਗਈ ਇੱਥੇ।
ਸਿਰਾ ਹੋ ਗਈ ਓਏ। ਹੋਰ ਅੱਜ ਤਾਂ ਲੱਖ ਡੇਢ ਲੱਖ ਦੀ ਲਾਟਰੀ ਲੱਗ ਗਈ, ਨਾਲੇ
ਲੱਖ ਡੇਢ ਲੱਖ ਦੀ ਲੱਗ ਗਈ। ਲਾਈਟਾਂ ਹੀ ਕਿੱਥੋਂ ਚੱਲਦੀਆਂ ਨੀ, ਲਾਈਟਾਂ ਹੀ ਲਾਣਾ।
ਲੱਗੀ ਲਾਟਰੀ, ਲੱਗੀ ਲਾਟਰੀ,
ਨਾਲੇ ਮੋਟਰਸਾਈਕਲ, ਨਾਲੇ ਟਰਾਂਸਫਾਰਮ ਚੱਕ ਲਿਆ।
ਲੱਗੀ ਲਾਟਰੀ ਅੱਜ ਤਾਂ।
ਸਿਰਾ।
ਅੱਜ ਦਾ ਸਿਰਾ ਹੋ ਗਿਆ ਬਾਬੇ ਕੰਮ।
ਹਾਏ ਹਾਏ, ਕੈਂਟ ਆ ਉਹ। ਇਹਦਾ ਇਹਦਾ ਮੈਂ ਰੱਖੂ ਯਾਰ।
ਤਾਂ ਜਮਾ ਇੰਡੀ ਹੋ ਗਿਆ ਜੀ।
ਓਏ ਆਪਾਂ ਜਦੋਂ ਲਾਈਦੇ ਪੱਕੇ ਕੁੱਕੇ ਲਾਈਦੇ ਆ।
ਹਾਂਜੀ ਹਾਂ, ਤੜਕੇ ਚਿੱਟੇ ਹੱਥ ਨੇ ਕਾਲੇ।
ਆਏ ਓਏ, ਘਰੇ ਕੀ ਮੂੰਹ ਦਿਖਾਊਗਾ ਬੁੜਾ, ਕੁੱਟੂਗਾ, ਸਾਰਾ ਕੁਛ ਹੀ ਲੈ ਗਏ।